ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਕੋਈ ਜਨ ਹਰਿ ਸਿਉ ਦੇਵੈ ਜੋਰ, ਚਰਨ ਗਹੋ ਬਕਉ ਸ਼ੁਭ ਰਸਨਾ, ਦੀਜੈ ਪ੍ਰਾਣ ਅਕੋਰ। ਮਨ ਤਨ ਨਿਰਮਲ ਕਰਤ ਕਿਆਰੋ, ਹਰ ਸਿੰਚੈ ਸੁਧਾ ਸੰਜੋਰ। ਮੈਂ ਨਹੀਂ ਕਿਛ ਹਉ ਨਹੀਂ ਕਿਛ ਆਹੇ ਨ ਮੋਰਾ। ਅਉਸਰ ਲੱਜਾ ਰਾਖ ਲੇਹੁ ਸਦਨਾ ਜਨ ਤੋਰਾ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਗੁਰ ਪ੍ਰਸਾਦ ਆਪਣੇ ਆਪ ਸੁਝੈ, ਤਿਸ ਕੀ ਜਾਣੋ ਤ੍ਰਿਸ਼ਨਾ ਬੁਝੈ। ਸਾਧ ਸੰਗ ਹਰ ਹਰ ਜਸ ਕਹਿਤ, ਸਰਬ ਰੋਗ ਤੇ ਉਹ ਹਰ ਜਨ ਰਹਿਤ। ਅਨਦਿਨ ਕੀਰਤਨ ਕੇਵਲ ਬਖਿਆਣ, ਗ੍ਰਹਿਸਤ ਮੈਂ ਸੋਈ ਨਿਰਬਾਣ। ਏਕ ਉਪਰ ਜਿਸ ਜਨ ਕੀ ਆਸਾ, ਤਿਸ ਕੀ ਕਟਿਐ ਜਮ ਕੀ ਫਾਸਾ। ਪਾਰ ਬ੍ਰਹਮ ਕੀ ਜਿਸ ਮਨ ਭੂਖ, ਨਾਨਕ ਤਿਸੈ ਨ ਲਾਗੈ ਦੂਖ। ਪਾਰ ਬ੍ਰਹਮ ਕੀ ਜਿਸ ਮਨ ਭੂਖ, ਨਾਨਕ ਤਿਸੈ ਨ ਲਾਗੈ ਦੂਖ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਓ ਗੁਰੂ ਪਿਆਰੇ, ਗੁਰੂ ਸਵਾਰੇ, ਸਤਸੰਗੀ ਜਨੋ, ਰੋਜ਼ਾਨਾ ਦੀ ਤਰ੍ਹਾਂ ਪਾਤਸ਼ਾਹ ਜੀ ਕੀ ਅਪਾਰ ਕਿਰਪਾ ਬਖਸ਼ਿਸ਼ ਦਾ ਸਦਕਾ ਅੰਮ੍ਰਿਤ ਵੇਲੇ ਦੇ ਦੀਵਾਨਾਂ ਵਿਖੇ ਹਾਜ਼ਰੀਆਂ ਲਵਾ ਰਹੇ ਹਾਂ। ਆਓ ਲੜੀਵਾਰ ਗੁਰਬਾਣੀ ਦੀ ਵਿਚਾਰ ਨਾਲ ਜੁੜਨਾ ਕਰੀਏ ਜੀ। ਅੱਜ ਆਪਾਂ ਸ੍ਰੀ ਸੁਖਮਨੀ ਸਾਹਿਬ ਜੀ ਦੇ 14ਵੀਂ ਅਸ਼ਟਪਦੀ ਦੇ ਚੌਥੇ ਪਦੇ ਦਾ ਪਾਠ ਸਰਵਣ ਕੀਤਾ ਹੈ। ਇਸ ਚੌਥੇ ਪਦੇ ਰਾਹੀਂ ਧੰਨ ਧੰਨ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ, ਸ਼ਹੀਦਾਂ ਦੇ ਸਰਤਾਜ, ਛਤਰ ਚਵਰ ਤਖਤ ਦੇ ਮਾਲਕ ਸਤਿਗੁਰੂ ਕੀ ਬਖਸ਼ਿਸ਼ ਕਰਦੇ ਹਨ।
ਆਰੰਭ ਕਰਕੇ ਸਰਵਣ ਕਰੀਏ। ਉਸ ਤੋਂ ਪਹਿਲਾਂ ਗੁਰੂ ਚਰਨਾਂ ਵਿੱਚ ਲਵਾਈਏ ਹਾਜ਼ਰੀਆਂ। ਗੁਰੂ ਕਾ ਬਖਸ਼ਿਆ ਫਤਿਹ ਦਾ ਨਾਅਰਾ ਕਰੀਏ ਬੁਲੰਦ, ਗੱਜ ਕੇ ਆਖੀਏ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਗੁਰ ਪ੍ਰਸਾਦ ਆਪਣੇ ਆਪ ਸੁਝੈ, ਤਿਸ ਕੀ ਜਾਣੋ ਤ੍ਰਿਸ਼ਨਾ ਬੁਝੈ। ਪਾਤਸ਼ਾਹ ਜੀ ਬਖਸ਼ਿਸ਼ ਕਰਦੇ ਹਨ ਕਿ ਜਿਨ੍ਹਾਂ ਨੇ ਗੁਰੂ ਦੀ ਕਿਰਪਾ ਨਾਲ ਆਪਣੇ ਆਪੇ ਦੀ ਸੋਝੀ ਲੈ ਲਈ, ਭਾਵ ਨਿਜ ਸਰੂਪ ਦਾ ਜਿਨ੍ਹਾਂ ਨੂੰ ਗਿਆਨ ਪ੍ਰਾਪਤ ਹੋ ਗਿਆ, ਜਿਨ੍ਹਾਂ ਨੂੰ ਇਹ ਸਮਝ ਆ ਗਈ ਮੈਂ ਕੌਣ ਆ, ਕਿੱਥੋਂ ਆਇਆ, ਦੁਨੀਆ ਵਿੱਚ ਕੀ ਲੈਣ ਆਇਆ ਤੇ ਇੱਥੋਂ ਮੈਂ ਕਿੱਥੇ ਜਾਵਾਂਗਾ, ਕੱਲ੍ਹ ਨੂੰ ਜਦੋਂ ਸਰੀਰ ਛੱਡਣਾ ਹੈ, ਫਿਰ ਮੈਂ ਕਿੱਥੇ ਜਾਣਾ ਹੈ। ਜਿਨ੍ਹਾਂ ਨੇ ਗੁਰੂ ਕਿਰਪਾ ਸਦਕਾ ਇਸ ਗੱਲ ਨੂੰ ਸਮਝ ਲਿਆ, ਗੁਰ ਪ੍ਰਸਾਦ ਆਪਣੇ ਆਪ ਸੁਝੈ, ਜਿਨ੍ਹਾਂ ਨੂੰ ਆਪਣੇ ਆਪੇ ਦੀ ਸੋਝੀ ਪੈ ਗਈ, ਤਿਸ ਕੀ ਜਾਣੋ ਤ੍ਰਿਸ਼ਨਾ ਬੁਝੈ, ਉਹ ਫਿਰ ਆਪਣੀ ਖੋਜ ਵਿੱਚ ਪੈ ਜਾਂਦੇ ਹਨ, ਆਪਣੇ ਅੰਦਰ ਚਲੇ ਜਾਂਦੇ ਹੈ। ਉਹ ਆਪਣੇ ਅੰਦਰੋਂ ਨਾਮ ਦਾ ਰਸ ਪੀਂਦੇ ਹੈ ਤੇ ਸੰਸਾਰ ਦੇ ਰਸਾਂ ਕਸ਼ਾਂ ਦੀ ਭੱਜ ਦੌੜ, ਤ੍ਰਿਸ਼ਨਾ, ਇਹ ਸਭ ਕੁਝ ਉਹਨਾਂ ਦਾ ਪਰਬਲ ਇੱਛਾ ਖਤਮ ਹੋ ਜਾਂਦਾ ਹੈ। ਰਸਾਂ ਕਸਾਂ ਦੀ ਤ੍ਰਿਸ਼ਨਾ ਜਿਹੜੀ ਹੈ ਗੁਰੂ ਪਿਆਰਿਓ, ਇਹ ਨਾਮ ਦੇ ਕਿਣਕੇ ਨਾਲ ਖਤਮ ਹੋ ਜਾਂਦੀ ਹੈ, ਬੁਝ ਜਾਂਦੀ ਹੈ। ਜਿਵੇਂ ਲੱਖ ਮਣ ਮੜੀਆਂ ਕਰ ਇਕੱਠੇ, ਏਕ ਰੱਤੀ ਲੈ ਭਾਹੇ। ਲੱਖਾਂ ਮਣ ਲੱਕੜਾਂ ਨੂੰ ਇੱਕ ਰੱਤੀ ਅੱਗ ਦੀ ਮਚਾ ਦਿੰਦੀ ਹੈ। ਇਸੇ ਤਰ੍ਹਾਂ ਕਿਣਕਾ ਏਕ ਜੇ ਜੀਅ ਵਸਾਵੈ, ਜਿਨ੍ਹਾਂ ਦੇ ਅੰਦਰ ਨਾਮ ਦਾ ਕਿਣਕਾ, ਨਾਮ ਦੀ ਕਣੀ ਵਸ ਗਈ, ਤਾ ਕੀ ਮਹਿਮਾ ਗਣੀ ਨਾ ਆਵੈ, ਉਹਨਾਂ ਦੀ ਸਿਫਤ ਫਿਰ ਕੌਣ ਕਰ ਸਕਦਾ? ਪ੍ਰੀਤਮ ਜੀ ਕਹਿੰਦੇ, ਜਿਨ੍ਹਾਂ ਦਾ ਉਸ ਪਰਮੇਸ਼ਰ ਦੇ ਨਾਲ, ਗੁਰੂ ਦੇ ਨਾਲ ਮਿਲਾਪ ਹੋ ਗਿਆ, ਉਹਨਾਂ ਦੀ ਭੱਜ ਦੌੜ ਖਤਮ ਹੋ ਗਈ ਤੇ ਫਿਰ ਉਹ ਕਰਦੇ ਕੀ ਹੈ? ਸਾਧ ਸੰਗ ਹਰ ਹਰ ਜਸ ਕਹਿਤ। ਉਹ ਸਾਧੂਆਂ ਦੀ ਸੰਗਤ ਕਰਦੇ ਹਨ ਤੇ ਸਾਧੂਆਂ ਦੀ ਸੰਗਤ ਵਿੱਚ ਬੈਠ ਕੇ ਹਰੀ ਹਰੀ, ਵਾਹਿਗੁਰੂ, ਰਾਮ ਰਾਮ ਕਰਦੇ ਹਨ, ਭਾਵ ਹਰੀ ਦਾ ਜਸ ਕਰਦੇ ਹੈ।
ਜੋ ਹਰੀ ਵਾਹਿਗੁਰੂ ਸਾਰਿਆਂ ਨੂੰ ਸਾਜਣ ਵਾਲਾ ਹੈ, ਬਣਾਉਣ ਵਾਲਾ ਹੈ, ਉਹ ਉਹਦੀ ਵਡਿਆਈ ਨੂੰ ਕਹਿੰਦੇ ਹਨ, ਕਿਉਂਕਿ ਉਹਨਾਂ ਨੂੰ ਸਮਝ ਆ ਗਈ ਕਿ ਹਰੀ ਕੈਸਾ ਹੈ ਜੋ ਸਾਰਿਆਂ ਦੇ ਹਿਰਦੇ ਵਿੱਚ ਵਾਸ ਕਰਦਾ ਹੈ। ਸਰਬ ਰੋਗ ਤੇ ਉਹ ਹਰ ਜਨ ਰਹਿਤ, ਅਨਦਿਨ ਕੀਰਤਨ ਕੇਵਲ ਬਖਿਆਣ। ਉਹਨਾਂ ਦੇ ਜੀਵਨ ਵਿੱਚ ਫਿਰ ਹੋਰ ਕੋਈ ਕੰਮ ਨਹੀਂ ਰਹਿ ਜਾਂਦਾ। ਜੋ ਅਣਦਿਨ, ਬਿਨਾਂ ਦਿਨ ਗਿਣਿਆ, ਬਿਨਾਂ ਸਮਾਂ ਦੇਖਿਆ, ਰਾਤ ਦਿਨ ਕੇਵਲ ਤੇ ਕੇਵਲ ਨਿਰੋਲ ਵਾਹਿਗੁਰੂ ਪਰਮੇਸ਼ਰ ਦਾ ਕੀਰਤਨ ਬਖਿਆਨ ਕਰਦੇ ਹਨ। ਬਸ ਜਿੱਥੇ ਬਹਿੰਦੇ ਆ ਉਸੇ ਦੀ ਗੱਲ ਕਰਦੇ ਆ। ਅਨਦਿਨ ਕੀਰਤਨ ਕੇਵਲ ਬਖਿਆਨ। ਔਰ ਪਾਤਸ਼ਾਹ ਜੀ ਕਹਿੰਦੇ, ਗ੍ਰਸਤ ਮੈਂ ਸੋਈ ਨਿਰਵਾਣ, ਉਹ ਗ੍ਰਸਤੀ ਜੀਵਨ ਵਿੱਚ ਰਹਿੰਦਾ ਹੋਇਆ ਵੀ ਨਿਰਵਾਣ ਉੱਚਾ ਉੱਠ ਜਾਂਦਾ ਹੈ, ਬੰਧਨਾਂ ਚੋਂ ਨਿਕਲ ਜਾਂਦਾ ਹੈ। ਹਸੰਦਿਆਂ ਖਲੰਦਿਆਂ ਪਹਿਨੰਦਿਆਂ ਖਵੰਦਿਆਂ ਵਿੱਚੇ ਹੋਵੇ ਮੁਕਤ। ਨਾਨਕ ਸਤਿਗੁਰ ਭੇਟਿਆ ਐਸੀ ਹੋਵੇ ਜੁਗਤ। ਐਸੀ ਜੁਗਤ ਹੈ ਕਿ ਉਸ ਮਾਲਕ ਦੇ ਨਾਲ ਉਹ ਮਿਲ ਜਾਂਦੇ ਹਨ। ਔਰ ਉਹਨਾਂ ਨੂੰ ਘਰ-ਬਾਰ ਛੱਡ ਕੇ ਜੰਗਲਾਂ ਵਿੱਚ ਜਾਣ ਦੀ ਲੋੜ ਨਹੀਂ। ਉਹ ਘਰ ਵਿੱਚ ਰਹਿੰਦੇ ਹੋਏ ਹੀ ਗ੍ਰਸਤੀ ਜੀਵਨ ਦੀਆਂ ਜ਼ਿੰਮੇਵਾਰੀਆਂ ਨੂੰ ਵੀ ਨਿਭਾਉਂਦੇ ਹਨ, ਪਰ ਵਿੱਚ ਖਚਤ ਨਹੀਂ ਹੁੰਦੇ। ਜਿਉਂਦੇ ਜੀ ਮੁਕਤ ਹੋ ਜਾਂਦੇ ਹਨ ਐਸੇ ਰੱਬ ਦੇ ਪਿਆਰੇ। ਕੌਣ? ਏਕ ਉੱਪਰ ਜਿਸ ਜਨ ਕੀ ਆਸਾ, ਜਿਨ੍ਹਾਂ ਦੀ ਉਸ ਇੱਕ ਦੇ ਉੱਤੇ ਆਸ ਹੈ, ਜਿਹੜੇ ਉਸ ਇੱਕ ਨਾਲ ਜੁੜੇ ਹੁੰਦੇ ਹਨ, ਕੇਵਲ ਤੇ ਕੇਵਲ ਵਾਹਿਗੁਰੂ ਪਰਮੇਸ਼ਰ, ਪਰਿਪੂਰਨ ਪਰਮੇਸ਼ਰ ਪ੍ਰਮਾਤਮਾ ਨਾਲ ਜੁੜਦੇ ਹਨ, ਹੋਰ ਕਿਸੇ ਦੀ ਆਸ ਨਹੀਂ ਰੱਖਦੇ। ਉਹ ਜਿਉਂਦੇ ਮੁਕਤ ਹੁੰਦੇ ਆ। ਦੱਸਦੇ ਆ, ਇੱਕ ਇਲਾਕੇ ਦੇ ਵਿੱਚ ਇੱਕ ਸਾਧ ਆ ਗਿਆ। ਉਹ ਸਾਧ ਨੇ ਉਸ ਨਗਰ ਵਿੱਚ ਢੰਡੋਰਾ ਫਰਵਾਇਆ ਕਿ ਆਪਣੇ ਨਗਰ ਵਿੱਚ ਬ੍ਰਹਮ ਗਿਆਨੀ ਆਏ ਆ, ਜਿਹੜਾ ਉਹਨਾਂ ਦੇ ਦਰਸ਼ਨ ਕਰ ਲਵੇਗਾ ਉਹਨਾਂ ਨੂੰ ਇੱਕ ਸਾਲ ਲਈ ਸਵਰਗ ਦਿੱਤਾ ਜਾਵੇਗਾ। ਤੁਹਾਨੂੰ ਪਤਾ ਵੀ ਦੁਨੀਆ ਲਾਈ ਲੱਗ ਹੁੰਦੀ ਆ ਵੀ ਚੱਲ ਵੇਖ ਕੇ ਹੀ ਆਉਣਾ, ਵੇਖ ਕੇ ਆਉਣੇ ਆ। ਉਹਨਾਂ ਨੂੰ ਇੱਕ ਸਾਲ ਦਾ ਸਵਰਗ ਦਿੱਤਾ ਜਾਵੇਗਾ ਜੇ ਕੋਈ ਮਹਾਂਪੁਰਸ਼ਾਂ ਦੇ ਦਰਸ਼ਨ ਕਰ ਲਵੇ। ਹੁਣ ਲਾਈ ਲੱਗ ਸਾਰਾ ਪਿੰਡ ਲਾਈਨਾਂ ਬਣਾ ਕੇ ਚੱਲ ਪਿਆ ਉਹ ਸਾਧ ਦੇ ਦਰਸ਼ਨਾਂ ਲਈ। ਦਰਸ਼ਨਾਂ ਦਾ ਪ੍ਰਭਾਵ ਪੈਂਦਾ ਪਰ ਭਜਨ ਬੰਦਗੀ ਵਾਲਿਆਂ ਦਾ, ਉਹਨਾਂ ਦੇ ਦਰਸ਼ਨਾਂ ਦਾ ਪ੍ਰਭਾਵ ਜ਼ਰੂਰ ਪੈਂਦਾ ਜੀਵਨ ਤੇ। ਪਰ ਇਹ ਪਖੰਡੀ ਆ ਕੇ ਗੁਰੂ ਪਿਆਰਿਓ ਪਿੰਡ ਵਿੱਚ ਅਨਾਉਂਸਮੈਂਟ ਕਰਦਾ ਹੈ ਕਿ ਜਿਹੜਾ ਮੇਰੇ ਦਰਸ਼ਨ ਕਰ ਲਵੇ ਉਹਨੂੰ ਇੱਕ ਸਾਲ ਦਾ ਸਵਰਗ ਮਿਲੇਗਾ।
ਲੋਕ ਜਾਂਦੇ ਆ ਦਰਸ਼ਨਾਂ ਦੇ ਲਈ ਤੇ ਇਹ ਵੇਖਦਾ ਹੈ ਕਿ ਦੇਖਾਂ ਭਲਾ ਸਾਰਾ ਪਿੰਡ ਆ ਗਿਆ। ਪਤਾ ਕਰਦਾ ਤੇ ਪਤਾ ਕਰਕੇ ਪਤਾ ਲੱਗਿਆ ਵੀ ਪਿੰਡ ਵਿੱਚ ਇੱਕ ਦਰਜੀ ਸਿੱਖ ਹੈ ਜੋ ਕੱਪੜੇ ਸਿਉਣ ਦਾ ਕੰਮ ਕਰਦਾ ਹੈ, ਉਹ ਨਹੀਂ ਆਇਆ। ਕਹਿੰਦੇ ਵੀ ਉਹ ਕਿਉਂ ਨਹੀਂ ਆਇਆ? ਕਹਿੰਦੇ ਉਹ ਗੁਰੂ ਨਾਨਕ ਦਾ ਸਿੱਖ ਹੈ। ਉਹ ਕਹਿੰਦਾ ਮੈਨੂੰ ਇਹੋ ਜਿਹੇ ਦੇ ਦਰਸ਼ਨਾਂ ਦੀ ਲੋੜ ਨਹੀਂ, ਅਸੀਂ ਇੱਕ ਦੇ ਦਰਸ਼ਨ ਕਰ ਲਏ ਆ। ਕਹਿੰਦਾ ਜਾਓ ਉਹਨੂੰ ਵੀ ਬੁਲਾ ਕੇ ਲਿਆਓ, ਉਹਦੇ ਲਈ ਆਫਰ ਹੈ 2 ਸਾਲਾਂ ਦਾ ਸਵਰਗ। ਭਾਈ ਸਾਹਿਬ ਨੂੰ ਸੁਨੇਹਾ ਲਾਇਆ ਕਿ ਆਪ ਜੀ ਵੀ ਚਲੋ ਦਰਸ਼ਨ ਕਰ ਲਓ। ਕਹਿੰਦਾ ਮੈਂ ਨਹੀਂ ਦਰਸ਼ਨ ਕਰਨੇ। ਕਹਿੰਦੇ ਜੀ ਉਹ ਨਹੀਂ ਆਉਂਦਾ, ਬੜਾ ਜਿੱਦੀ ਆ। ਕਹਿੰਦੇ ਜਾਓ ਉਸ ਨੂੰ ਮੇਰੇ ਵੱਲੋਂ ਕਹਿ ਦਿਓ ਤੁਹਾਨੂੰ 10 ਸਾਲਾਂ ਦਾ ਸਵਰਗ। ਉਹ ਫਿਰ ਵੀ ਨਾ ਆਇਆ, ਕਿਉਂਕਿ ਜੇ ਪਿੰਡ ਵਿੱਚ ਇੱਕ ਵੀ ਗਿਆਨਵਾਨ ਹੋਵੇ, ਲਾਈ ਲੱਗ ਲੋਕਾਂ ਦਾ ਰਸਤਾ ਗਾਈਡ ਕਰਕੇ ਉਹਨਾਂ ਨੂੰ ਸਿੱਧੇ ਪਾਸੇ ਲਾ ਸਕਦਾ ਹੈ। ਇਹਨਾਂ ਪਖੰਡੀਆਂ ਦਾ ਮਕਸਦ ਹੁੰਦਾ ਹੈ ਕਿ ਸਾਰਾ ਪਿੰਡ ਜਿਹੜਾ ਹੈ ਕਮਲਿਆਂ ਦੀ ਤਰ੍ਹਾਂ ਮੇਰੇ ਮਗਰ ਲੱਗ ਜਾਵੇ, ਕੋਈ ਇਹਨਾਂ ਨੂੰ ਸਮਝਾਉਣ ਦੱਸਣ ਵਾਲਾ ਨਾ ਬਚੇ। ਤੋ ਇਹ ਸਿੱਖ ਨਾ ਆਇਆ ਗੁਰੂ ਪਿਆਰਿਓ, ਅਖੀਰ ਹੰਭ ਕੇ ਉਹ ਸਾਧ ਆਪ ਚੱਲ ਕੇ ਉਹ ਗੁਰਸਿੱਖ ਦੇ ਦਰ ਤੇ ਜਾਂਦਾ ਹੈ। ਗੇਟ ਖੜਕਾਉਂਦਾ ਹੈ, ਭਾਈ ਸਾਹਿਬ ਬਾਹਰ ਖੋਲਣ ਤੋਂ ਪਹਿਲਾਂ ਪੁੱਛਦੇ ਆ ਕੌਣ ਹੈ? ਬਾਹਰੋਂ ਆਵਾਜ਼ ਆਈ, ਉਹ ਬਾਬਾ ਜੀ ਤੈਨੂੰ ਮਿਲਣ ਆਏ ਆ ਜਿਹੜੇ ਤੈਨੂੰ 10 ਸਾਲ ਦਾ ਸਵਰਗ ਦੇਣਾ ਚਾਹੁੰਦੇ। ਉਹ ਅੱਗੋਂ ਕਹਿੰਦਾ ਮੈਨੂੰ ਕਿਸੇ ਸਵਰਗ ਦੀ ਲੋੜ ਨਹੀਂ ਹੈਗੀ, ਰਾਜ ਨਾ ਚਾਹੋ ਮੁਕਤ ਨਾ ਚਾਹੋ, ਪ੍ਰੀਤ ਚਰਨ ਕਮਲਾਰੇ। ਕਬੀਰ ਸਾਹਿਬ ਜੀ ਕਹਿੰਦੇ ਨਰਕ ਸੁਰਗ ਹਮ ਦੋ ਰਾਧੇ, ਹਮ ਕਾਹੂ ਕੀ ਕਾਨ ਨ ਕੱਢਤੇ ਆਪਣੇ ਗੁਰ ਪ੍ਰਸਾਦੇ। ਆਪਣੀ ਗੁਰੂ ਕਿਰਪਾ ਸਦਕਾ ਸਾਨੂੰ ਕਿਸੇ ਤੋਂ ਸਵਰਗ ਲੈਣ ਦੀ ਲੋੜ ਨਹੀਂ ਹੈ, ਚਲਿਆ ਜਾ। ਭਾਈ ਸਾਹਿਬ ਨੇ ਬਾਰ ਨਾ ਖੋਲਿਆ। ਫਿਰ ਸਾਧ ਕਹਿੰਦਾ ਭਾਈ ਤੂੰ ਮੈਨੂੰ ਦਰਸ਼ਨ ਦੇ ਦੇ, ਤੂੰ ਇੱਕ ਤੇ ਖੜਾ ਹੈ, ਤੂੰ ਇੱਕ ਦੇ ਨਾਲ ਜੁੜਿਆ ਹੋਇਆ, ਚੱਲ ਕਿਰਪਾ ਕਰਕੇ ਮੈਨੂੰ ਦਰਸ਼ਨ ਦੇ ਦੇ, ਤੂੰ ਨਹੀਂ ਦਰਸ਼ਨ ਕਰਨੇ ਤਾਂ ਮੇਰਾ ਉਧਾਰ ਹੋ ਜਾਵੇ। ਚਲੋ ਗੁਰਸਿੱਖ ਦਇਆ ਦੇ ਘਰ ਆਉਂਦੇ ਆ, ਗੇਟ ਖੋਲ ਕੇ ਉਹਨੂੰ ਜਲ ਪਾਣੀ ਵੀ ਛਕਾਉਂਦੇ ਆ, ਪਰ ਉਹਦੇ ਕਰਮਕਾਂਡ ਨੂੰ ਨਹੀਂ ਮੰਨਦੇ। ਖੈਰ, ਜਿਹੜੇ ਉਸ ਇੱਕ ਨਾਲ ਜੁੜੇ ਹੁੰਦੇ ਨੇ, ਏਕ ਉੱਪਰ ਜਿਸ ਜਨ ਕੀ ਆਸਾ, ਜਿਨ੍ਹਾਂ ਦੀ ਆਸ ਕੇਵਲ ਇੱਕ ਪਰਮੇਸ਼ਰ ਗੁਰੂ ਨਾਨਕ ਤੇ ਹੁੰਦੀ ਹੈ, ਤਿਸ ਕੀ ਕਟੀਐ ਜਮ ਕੀ ਫਾਸਾ।
ਪਰਮੇਸ਼ਰ ਉਹਨਾਂ ਦੀਆਂ ਫਾਂਸੀਆਂ ਕੱਟ ਦਿੰਦਾ ਹੈ, ਭਾਵ ਉਹਨਾਂ ਦਾ ਜੰਮਣਾ ਮਰਨਾ ਖਤਮ ਹੋ ਜਾਂਦਾ ਹੈ। ਉਹਨਾਂ ਦੀਆਂ ਸਾਰੀਆਂ ਆਸਾਂ ਉਮੀਦਾਂ ਇਹ ਗੁਰੂ ਨਾਨਕ ਦੇ ਚਰਨਾਂ 'ਚੋਂ ਪੂਰੀਆਂ ਹੁੰਦੀਆਂ। ਪਾਰ ਬ੍ਰਹਮ ਕੀ ਜਿਸ ਮਨ ਭੂਖ, ਤਾਂ ਤੇ ਸਿੱਖੋ ਜਿਨ੍ਹਾਂ ਦੇ ਹਿਰਦੇ ਵਿੱਚ ਉਸ ਪਰਮੇਸ਼ਰ ਦੀ ਭੁੱਖ ਲੱਗੀ ਹੋਈ ਆ, ਨਾਨਕ ਤਿਸੈ ਨ ਲਾਗੈ ਦੁਖ। ਉਹਨਾਂ ਨੂੰ ਕਿਸੇ ਵੀ ਤਰ੍ਹਾਂ ਦਾ ਦੁੱਖ ਨਹੀਂ ਵਿਆਪਦਾ। ਤੀਨੇ ਤਾਪ ਨਿਵਾਰਨ ਹਾਰਾ, ਦੁਖ ਹੰਤਾ ਸੁਖ ਰਾਸ, ਤਾ ਕੋ ਬਿਘਨ ਨ ਕੋਊ ਲਾਗੈ, ਜਾ ਕੀ ਪ੍ਰਭ ਆਗੈ ਅਰਦਾਸ। ਜਿਹੜੇ ਇੱਕ ਪਰਮੇਸ਼ਰ ਨਾਲ ਜੁੜਦੇ ਹਨ, ਉਹਨਾਂ ਦੇ ਤਿੰਨੇ ਤਾਪ ਹੀ ਖਤਮ ਹੋ ਜਾਂਦੇ ਆ, ਆਧੀ ਵਿਆਧੀ ਉਪਾਧੀ। ਇਹ ਸੀ 14ਵੀਂ ਅਸ਼ਟਪਦੀ ਦਾ ਚੌਥਾ ਪਦਾ ਜੋ ਆਪ ਜੀ ਨੇ ਕਥਾ ਵਿਚਾਰ ਸਰਵਣ ਕੀਤੀ। ਅੱਗੇ ਪੰਜਵਾਂ ਪਦਾ ਚੱਲਦਾ ਹੈ, ਜਿਸ ਕੋ ਹਰ ਪ੍ਰਭ ਮਨ ਚਿਤ ਆਵੈ, ਸੋ ਸੰਤ ਸੁਹੇਲਾ ਨਹੀਂ ਡੁਲਾਵੈ। ਇਹਦੀ ਵਿਚਾਰ ਆਪਾਂ ਅਗਲੇ ਦੀਵਾਨਾਂ ਵਿੱਚ ਸਰਵਣ ਕਰਾਂਗੇ। ਗੁਰੂ ਪਾਤਸ਼ਾਹ ਕਿਰਪਾ ਕਰਨ। ਵਿਚਾਰਾਂ ਇੱਥੇ ਰੋਕਦੇ ਹਾਂ। ਬੋਲਦਿਆਂ ਅਨੇਕਾਂ ਅੱਖਰ ਵਾਧ ਘਾਟ ਹੋ ਜਾਂਦੇ। ਸਿੱਖ ਸੰਗਤਾਂ ਦੇ ਸਤਿਗੁਰੂ ਬਖਸ਼ਣ ਯੋਗ ਹੈ, ਬਖਸ਼ ਲੈਣਾ ਜੀ। ਸਮਾਪਤੀ ਕਰੀਏ। ਬੁਲਾਓ ਫਤਿਹ, ਪਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ, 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 ਵਾਹਿਗੁਰੂ।